ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਉਦੇਸ਼ ਨਾਲ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਦੇ ਤਹਿਤ ਨਸ਼ਾ ਤਸਕਰਾਂ ਤੇ ਮਾਮਲੇ ਦਰਜ ਕੀਤੇ ਜਾ ਰਹੇ ਨੇ, ਉਹਨਾਂ ਦੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ ਤੇ ਨਾਲ ਦੀ ਨਾਲ ਉਹਨਾਂ ਦੇ ਘਰਾਂ ਦੇ ਉੱਤੇ ਪੁਲਿਸ ਦਾ ਪੀਲਾ ਪੰਜਾ ਵੀ ਚਲਾਇਆ ਜਾ ਰਿਹਾ ਹੈ। ਜਿਸ ਦੇ ਚੱਲਦੇ ਅੱਜ ਅੰਮ੍ਰਿਤਸਰ ਦੇ ਗੁੱਜਰਪੁਰ ਅੰਦਰ ਵੀ ਨਸ਼ਾ ਤਸਕਰ ਅਜੇ ਕੁਮਾਰ ਉਰਫ ਬਿੱਲੀ ਦੇ ਘਰ ਤੇ ਪੁਲਿਸ ਦੀ ਕਾਰਵਾਈ ਦੇਖਣ ਨੂੰ ਮਿਲੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਪ੍ਰਾਪਰਟੀ ਉਸ ਦੇ ਵੱਲੋਂ ਨਸ਼ਾ ਵੇਚ ਕੇ ਬਣਾਈ ਗਈ ਸੀ, ਜਿਸ ਦੇ ਉੱਤੇ ਪੁਲਿਸ ਦਾ ਪੀਲਾ ਪੰਜਾ ਚੱਲਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਹੈ ਕਿ ਨਸ਼ੇ ਵਿਰੁੱਧ ਚੱਲ ਰਹੀ ਹੈ ਜੰਗ ਦੇ ਤਹਿਤ ਨਸ਼ਾ ਤਸਕਰ ਅਜੇ ਕੁਮਾਰ ਦੇ ਘਰ ਤੇ ਪੀਲਾ ਪੰਜਾ ਚਲਾਇਆ ਗਿਆ ਹੈ। ਉਹਨਾਂ ਕਿਹਾ ਕਿ ਇਸ ਨਸ਼ਾ ਤਸਕਰ ਤੇ ਪਹਿਲਾਂ ਹੀ ਐਨਡੀਪੀਐਸ ਦੇ 5 ਮਾਮਲੇ ਦਰਜ ਨੇ ਅਤੇ ਇਸ ਦੇ ਨਾਲ ਹੀ ਉਸ ਦੇ ਉੱਤੇ ਇੱਕ ਲੁੱਟ ਦਾ ਮਾਮਲਾ ਵੀ ਦਰਜ ਹੈ। ਉਹਨਾਂ ਕਿਹਾ ਕਿ ਪੁਲਿਸ ਨੂੰ ਇਹ ਮੁਲਜ਼ਮ ਕਾਫੀ ਸਮੇਂ ਤੋਂ ਲੋੜੀਂਦਾ ਹੈ, ਪਰ ਇਹ ਹਾਲੇ ਪੁਲਿਸ ਦੀ ਹਿਰਾਸਤ ਚੋਂ ਫਰਾਰ ਹੈ। ਇਸ ਦੇ ਨਾਲ ਹੀ ਉਹਨਾਂ ਨੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਨਸ਼ਾ ਤਸਕਰ ਹੁਣ ਆਪਣੀ ਖੈਰ ਮਨਾਉਣ, ਕਿਉਂਕਿ ਜੇਕਰ ਉਹ ਫੜੇ ਗਏ ਤਾਂ ਹੁਣ ਉਹਨਾਂ ਨੂੰ ਜੇਲ੍ਹ ਦੀ ਹਵਾ ਖਾਣੀ ਪਏਗੀ।
ਉਹ ਜੀ ਇਸ ਵੇਲੇ ਗੁੱਜਰਪੁਰੇ ਦੇ ਵਿੱਚ ਖੜੇ ਆ ਔਰ ਜਿਹੜੇ ਸਾਨੂੰ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਡੈਮੋਲੀਸ਼ਨ ਵਾਸਤੇ ਫੋਰਸ ਦੀ ਰਿਕੁਆਇਰਮੈਂਟ ਲਈ ਸੀ, ਉਹ ਰੈਕੁਜੀਸ਼ਨ ਕੀਤੀ ਸੀ, ਉਹਦੇ ਸਬੰਧ 'ਚ ਹੀ ਸਾਰੀ ਫੋਰਸ ਪ੍ਰੋਵਾਈਡ ਕੀਤੀ ਗਈ ਹੈ। ਔਰ ਜੇ ਆਪਾਂ ਬੈਕਗ੍ਰਾਉਂਡ ਦੇਖੀਏ ਜਿੱਥੇ ਡੈਮੋਲੀਸ਼ਨ ਚੱਲ ਰਹੀ ਹੈ, ਇਹ ਅਜੇ ਕੁਮਾਰ ਏਲੀਅਸ ਬਿੱਲੀ ਹੈਗਾ। ਇਹ ਪੁਰਾਣਾ ਨਾਰਕੋਟਿਕਸ ਦਾ ਸਮਗਲਰ ਹੈ। ਪੰਜ ਮੁਕੱਦਮੇ ਇਹਦੇ ਖਿਲਾਫ ਦਰਜ ਨੇ। ਇੱਕ ਸਿਵਲ ਲਾਈਨ 'ਚ ਹੈ, ਉਹਦੇ ਨਾਲ ਰੋਬਰੀ ਦਾ ਵੀ ਸੈਕਸ਼ਨ ਲੱਗਿਆ ਐਨਡੀਪੀਐਸ ਤੋਂ ਇਲਾਵਾ, ਤੇ ਚਾਰ ਜਿਹੜੇ ਮੁਕੱਦਮੇ ਐਨਡੀਪੀਐਸ ਐਕਟ ਦੇ ਸੀ ਡਿਵੀਜ਼ਨ ਦੇ ਆ, ਜਿੱਥੋਂ ਦਾ ਇਹ ਰਹਿਣ ਵਾਲੇ ਆ।
ਅੱਛਾ ਸਰ, ਇਹਦੇ ਵਿੱਚ ਵੱਡਾ ਮਾਮਲਾ ਸਾਰੇ ਦਾ ਕਿਹੜਾ ਵਾ ਪੰਜਾਂ ਦੇ ਵਿੱਚ, ਕਿ ਕਿੰਨੇ ਕਿੰਨੇ ਵੱਧ ਤੋਂ ਵੱਧ ਵੱਡੀ ਖੇਪ ਕਿੱਡੀ ਹੈ?
ਦੇਖੋ, ਜਿੱਥੇ 392 ਰੋਬਰੀ ਨਾਲ ਆ ਗਈ, that means ਬੰਦਾ ਹਾਰਡਨਡ ਕ੍ਰਿਮੀਨਲ ਹੈ। ਤੇ ਨਾਰਕੋਟਿਕਸ ਦੀ ਵੀ ਰਿਕਵਰੀ ਹੋਣੀ, ਉਹ ਮਤਲਬ ਇਹ ਸ਼ੋਅ ਕਰਦਾ ਕਿ ਬੰਦਾ ਇਸ ਕੰਮ ਦੇ ਵਿੱਚ ਪੂਰਾ ਇਹ ਡੀਪਲੀ ਇਨਵੋਲਵਡ ਹੈ। ਦੇਖੋ, ਇਹ ਜਵਾਬ ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਦੇ ਰਹੇ ਆ। ਉਹਨਾਂ ਨੇ ਜੋ ਵੀ ਆਰਡਰ ਪਾਸ ਕੀਤੇ ਹੋਣੇ ਆ, ਉਹ ਦੱਸ ਸਕਣਗੇ, ਬਟ ਸਾਡੇ ਕੋਲ ਫੋਰਸ ਦੀ ਰੈਕੁਜੀਸ਼ਨ ਵਾਸਤੇ ਮੰਗੀ ਸੀ ਔਰ ਕਿਉਂਕਿ ਨਾਰਕੋਟਿਕ ਸਮਗਲਰ ਹੈ, ਅਸੀਂ ਇਸ ਕਰਕੇ ਫੋਰਸ ਵੀ ਦਿੱਤੀ ਹੈ ਤੇ ਵੈਸੇ ਵੀ ਸਾਡਾ ਫਰਜ਼ ਹੈ, ਉਹਨਾਂ ਦੀ ਡੈਮੋਲੀਸ਼ਨ ਡਰਾਈਵ ਦੇ ਵਿੱਚ ਅਸੀਂ ਉਹਨਾਂ ਨੂੰ ਸਾਥ ਦਿੰਨੇ ਆ। ਮੌਕੇ ਤੇ ਅਸੀਂ ਤਾਂ ਆਏ ਆ ਤਾਂ ਕਿ ਲੋਕਾਂ ਦੇ ਵਿੱਚ ਇਹ ਮੈਸੇਜ ਵੀ ਚਲੇ ਜਾਵੇ, ਲੋਕਾਂ ਨੂੰ ਪਤਾ ਲੱਗੇ ਕਿ ਪੰਜਾਬ ਸਰਕਾਰ ਜਿਹੜੀ ਬੜੀ ਕਲੀਅਰ ਹੈ ਇਸ ਗੱਲ ਬਾਰੇ ਵੀ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ ਜੇ ਜੋ ਵੀ ਇਲੀਗੈਲਿਟੀ ਕਰਦਾ ਕਿਸੇ ਤਰ੍ਹਾਂ ਦੀ।
ਸਰ, ਨਾਮ ਕੀ ਹੈ ਜਿਹਦਾ ਘਰ ਹੈਗਾ, ਨਾਮ ਕੀ ਉਹਦਾ ਤੇ ਤੇ ਕਿੱਥੇ ਹੈਗਾ, ਜੇਲ੍ਹ ਚ ਜਾਂ ਬਾਹਰ?
ਅਜੇ ਕੁਮਾਰ ਏਲੀਅਸ ਬਿੱਲੀ ਹੈ ਜੀ। ਇਹ ਭਗੌੜਾ ਹੋਇਆ ਹੋਇਆ ਜੀ, ਇਸ ਵੇਲੇ ਵਾਂਟਡ ਹੈ ਸਾਡੇ ਕਈ ਕੇਸਾਂ ਦੇ ਵਿੱਚ।
ਪਰ ਇਹਦੀ
ਚਲੋ ਦੇਖੋ, ਉਹਨਾਂ ਦਾ ਵਰਸ਼ਨ ਹੋ ਸਕਦਾ ਜੀ, ਆਪਾਂ ਤਾਂ ਉਹ ਕੰਮ ਕਰ ਰਹੇ ਹਾਂ ਜੋ ਕਾਨੂੰਨੀ ਤੌਰ ਤੇ ਜਿਹੜੀ ਆਥੋਰਾਈਜ਼ਡ ਅਥਾਰਟੀ ਹੈ ਉਹਨੇ ਕਰ ਰਹੀ ਹੈ ਜਿਹੜੀ ਕਾਰਵਾਈ, ਆਪਾਂ ਉਹਨੂੰ ਉਸ ਵਾਸਤੇ ਉਹਨਾਂ ਨੂੰ ਸਪੋਰਟ ਕਰ ਰਹੇ ਹਾਂ ਲਿਖਤੀ ਪੜਤੀ।
ਅੰਮ੍ਰਿਤਸਰ ਦੇ ਕਿੰਨੇ ਘੱਟ ਆ ਚੁੱਕੀ ਆ ਤੇ ਅੱਗੇ ਕੀ ਕੀ ਤਿਆਰੀ ਹੈ?
ਦੇਖੋ, ਜਿਹੜੀ ਡੈਮੋਲੀਸ਼ਨ ਡਰਾਈਵ ਦੇ ਵਿੱਚ ਇਹ ਤੀਸਰੀ ਅੱਜ ਡੈਮੋਲੀਸ਼ਨ ਹੈਗੀ ਹੈ ਔਰ ਜਿੱਦਾਂ ਵੀ ਸਾਡੇ ਤੋਂ ਜਦੋਂ ਵੀ ਫੋਰਸ ਮੰਗੀ ਜਾਏਗੀ ਕਰਾਂਗੇ, ਪਰ ਮੈਂ ਤੁਹਾਡੇ ਰਾਹੀਂ ਸਖਤ ਚੇਤਾਵਨੀ ਦਿੰਦਾ ਸਾਰੇ ਕ੍ਰਿਮੀਨਲਸ ਨੂੰ ਤੇ ਨਸ਼ਾ ਤਸਕਰਾਂ ਨੂੰ ਕਿ ਕਿਸੇ ਨੂੰ ਅਸੀਂ ਟੋਲਰੇਟ ਨਹੀਂ ਕਰਾਂਗੇ ਔਰ ਵੈਸੇ ਵੀ ਇਨਫੋਰਸਮੈਂਟ ਡਰਾਈਵ ਸਾਡੀ ਬਹੁਤ ਵਧੀਆ ਚੱਲ ਰਹੀ ਹੈ, ਤੁਸੀਂ ਵੀ ਰੋਜ਼ ਦੇਖਦੇ ਹੋ, ਹਰ ਰੋਜ਼ ਰਿਕਵਰੀਆਂ ਵੀ ਹੋ ਰਹੀਆਂ, ਗ੍ਰਿਫਤਾਰੀਆਂ ਵੀ ਹੋ ਰਹੀਆਂ। ਮੇਨ ਜਿਹੜਾ ਪਲਾਨ ਹੈ ਕਿ ਅਸੀਂ ਬਿਲਕੁਲ ਜਿਹੜਾ ਇਹਨੂੰ ਆਪਣੇ ਏਰੀਏ ਚੋਂ ਨਸ਼ੇ ਦੀ ਸਫਾਈ ਕਰ ਦੇਣਾ।
ਤਾਂ ਸਰ, ਇਸ ਤੋਂ ਇਲਾਵਾ ਹੋਰ ਕਿੱਥੇ ਕਾਰਵਾਈ ਕੀਤੀ ਜਾ ਰਹੀ ਹੈ ਜੀ? ਹੋਰ ਵੀ?
ਦੇਖੋ, ਅੱਜ ਤਾਂ ਇਹੀ ਸਾਨੂੰ ਜਿਹੜੀ ਮਿਲੀ ਹੈ, ਉਸ ਤੇ ਕੰਮ ਕਰ ਰਹੇ ਹਾਂ। ਬਾਕੀ ਜਿਵੇਂ ਕੋਈ ਹੋਰ ਅੱਗੇ ਤੋਂ ਰੈਕੁਜੀਸ਼ਨ ਆਏਗੀ ਪੁਲਿਸ ਦੀ, ਆਪਾਂ ਕਰਾਂਗੇ।
ਸਰ, ਨਸ਼ਾ
ਦੇਖੋ, ਸੇਫ ਪੰਜਾਬ ਦੀ ਬਹੁਤ ਵਧੀਆ ਟਿਪ ਹੈਗੀ ਹੈ ਸਟੇਟ ਲੈਵਲ ਤੇ। ਸਾਡਾ ਵੀ ਡਰੱਗ ਫ੍ਰੀ ਨੰਬਰ ਹੈਗਾ, ਉਹ ਤੁਹਾਨੂੰ ਪਹਿਲਾਂ ਵੀ ਸ਼ੇਅਰ ਕੀਤਾ, ਉਸ ਤੇ ਜਦੋਂ ਮਰਜ਼ੀ, ਔਰ ਬਹੁਤ ਸਾਰੇ ਲੋਕ ਦੇ ਰਹੇ ਨੇ, ਔਰ ਉਹਨੂੰ ਮੈਂ ਖੁਦ ਪਰਸਨਲੀ ਮੋਨੀਟਰ ਕਰਕੇ ਅੱਗੇ ਕਾਰਵਾਈ ਕਰਾਉਣਾ।
ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, Hamdard TV।